ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਇੱਕ ਵਾਰੀ ਫਿਰ ਆਪਣੀਆਂ ਵਪਾਰਕ ਨੀਤੀਆਂ ਕਰਕੇ ਚਰਚਾ ਦੇ ਵਿੱਚ ਨੇ। ਵੈਸੇ ਤਾਂ ਡੋਨਲਡ ਟਰੰਪ ਦੀ ਗੱਲ ਕਰੀਏ ਤਾਂ ਆਏ ਦਿਨ ਆਪਣੇ ਬਿਆਨਾਂ ਨੂੰ ਲੈ ਕੇ ਜਾਂ ਆਪਣੇ ਵੱਲੋਂ ਲਏ ਗਏ ਫੈਸਲਿਆਂ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੇ ਨੇ, ਤਾਂ ਟੈਰਿਫ ਨੂੰ ਲੈ ਕੇ ਵੀ ਕਾਫੀ ਉਹ ਚਰਚਾ ਦੇ ਵਿੱਚ ਰਹੇ ਨੇ ਤੇ ਹੁਣ ਫਿਰ ਉਹ ਟੈਰਿਫ ਕਾਰਨ ਹੀ ਚਰਚਾ ਦੇ ਵਿੱਚ ਆਏ ਨੇ, ਕਿਉਂਕਿ ਹੁਣ ਉਹਨਾਂ ਦੇ ਵੱਲੋਂ ਕਈ ਉਦਯੋਗਾਂ ਤੇ ਵੱਡਾ ਟੈਕਸ ਲਗਾਇਆ ਗਿਆ। ਇਹ ਜਿਹੜਾ ਵੱਡਾ ਟੈਕਸ, ਭਾਰੀ ਟੈਕਸ ਲਗਾਇਆ ਗਿਆ, 1 ਅਕਤੂਬਰ ਤੋਂ ਲਾਗੂ ਹੋ ਜਾਏਗਾ, ਜਿਸ ਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ ਫਾਰਮਾਸਿਊਟੀਕਲ ਉਦਯੋਗ ਨੂੰ ਨਿਸ਼ਾਨਾ ਬਣਾਇਆ। ਇਸ ਤੋਂ ਇਲਾਵਾ ਜੇਕਰ ਹੋਰ ਉਦਯੋਗਾਂ ਦੀ ਗੱਲ ਕਰੀਏ ਤਾਂ ਘਰੇਲੂ ਉਦਯੋਗ ਤੇ ਟਰੱਕਾਂ ਤੇ ਵੀ ਜਿਹੜਾ ਭਾਰੀ ਟੈਰਿਫ ਲਗਾਇਆ ਗਿਆ, ਕਿੰਨਾ ਟੈਰਿਫ ਲਗਾਇਆ ਗਿਆ, ਉਸ ਦੇ ਬਾਰੇ ਵੀ ਗੱਲ ਕਰਦੇ ਹਾਂ। ਡੋਨਲਡ ਟਰੰਪ ਨੇ ਇਸ ਵਾਰ ਸਿੱਧੇ ਤੌਰ ਤੇ ਫਾਰਮਾਸਿਊਟੀਕਲ ਉਦਯੋਗ ਨੂੰ ਨਿਸ਼ਾਨਾ ਬਣਾਇਆ ਹੈ। ਵਿਦੇਸ਼ੀ ਫਾਰਮਾਸਿਊਟੀਕਲ ਕੰਪਨੀਆਂ ਤੇ ਇੱਕ ਵੱਡਾ ਫੈਸਲਾ ਜਾਰੀ ਕੀਤਾ ਹੈ, ਜੋ ਭਾਰਤ ਸਮੇਤ ਕਈ ਵਿਕਾਸਸ਼ੀਲ ਤੇ ਵਿਕਸਿਤ ਦੇਸ਼ਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਇਸ ਦੀ ਜਾਣਕਾਰੀ ਟਰੰਪ ਨੇ ਆਪਣੇ social media platform Truth Social ਤੇ ਐਲਾਨ ਕੀਤਾ ਹੈ ਕਿ 1 ਅਕਤੂਬਰ 2025 ਤੋਂ ਅਮਰੀਕਾ ਦੇ ਵਿੱਚ ਕਿਸੇ ਵੀ ਬ੍ਰਾਂਡਡ ਜਾਂ ਪੇਟੈਂਟ ਕੀਤੇ ਫਾਰਮਾਸਿਊਟੀਕਲ ਉਤਪਾਦ ਤੇ 100% ਟੈਰਿਫ ਲਗਾਇਆ ਜਾਏਗਾ, ਜੇਕਰ ਇਹ ਅਮਰੀਕਾ ਦੇ ਵਿੱਚ ਨਿਰਮਿਤ ਨਹੀਂ ਹੈ। ਇਸ ਦਾ ਮਤਲਬ ਹੈ ਕਿ ਅਮਰੀਕਾ ਦੇ ਵਿੱਚ ਫਾਰਮਾਸਿਊਟੀਕਲ ਨਿਰਮਾਣ ਯੂਨਿਟ ਸਥਾਪਿਤ ਨਾ ਕਰਨ ਵਾਲੀ ਕੋਈ ਵੀ ਕੰਪਨੀ ਇਸ ਭਾਰੀ ਟੈਕਸ ਦਾ ਸਾਹਮਣਾ ਕਰੇਗੀ। ਇਹ ਫੈਸਲਾ ਉਹਨਾਂ ਦੇਸ਼ਾਂ ਲਈ ਇੱਕ ਝਟਕਾ ਹੈ ਜੋ ਅਮਰੀਕਾ ਨੂੰ ਵੱਡੀ ਮਾਤਰਾ ਦੇ ਵਿੱਚ ਫਾਰਮਾਸਿਊਟੀਕਲ ਉਤਪਾਦ ਨਿਰਯਾਤ ਕਰਦੇ ਨੇ। ਦੁਨੀਆ ਦੇ ਸਭ ਤੋਂ ਵੱਡੇ ਜੈਨਰਿਕ ਦਵਾਈ ਉਤਪਾਦਾਂ ਦੇ ਵਿੱਚੋਂ ਇੱਕ ਭਾਰਤ ਲਈ ਇਹ ਫੈਸਲਾ ਨਾ ਸਿਰਫ ਆਰਥਿਕ ਤੌਰ ਤੇ ਸਗੋਂ ਰਣਨੀਤਿਕ ਤੌਰ ਤੇ ਵੀ ਚੁਣੌਤੀਪੂਰਨ ਹੋ ਸਕਦਾ ਹੈ। ਟਰੰਪ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਜੇਕਰ ਕਿਸੇ ਕੰਪਨੀ ਨੇ ਅਸਲ ਦੇ ਵਿੱਚ ਅਮਰੀਕਾ ਦੇ ਵਿੱਚ ਨਿਰਮਾਣ ਸ਼ੁਰੂ ਕਰ ਦਿੱਤਾ ਤਾਂ ਟੈਰਿਫ ਲਾਗੂ ਨਹੀਂ ਹੋਣਗੇ। ਇਸ ਬਿਲਡਿੰਗ ਦਾ ਮਤਲਬ ਸਿਰਫ ਯੋਜਨਾਵਾਂ ਬਣਾਉਣਾ ਨਹੀਂ ਹੈ, ਸਗੋਂ ਉਸਾਰੀ ਵਾਲੇ ਥਾਂ ਤੇ ਅਸਲ ਕੰਮ ਕਰਨਾ ਹੈ। ਇਸ ਤੋਂ ਇਲਾਵਾ ਟਰੰਪ ਦੀ ਹਮਲਾਵਰ ਟੈਰਿਫ ਨੀਤੀ ਫਾਰਮਾਸਿਊਟੀਕਲ ਉਦਯੋਗ ਤੱਕ ਸੀਮਿਤ ਨਹੀਂ ਹੈ। ਉਹਨਾਂ ਨੇ ਐਲਾਨ ਕੀਤਾ ਹੈ ਕਿ ਰਸੋਈ ਦੀਆਂ ਅਲਮਾਰੀਆਂ ਤੇ ਬਾਥਰੂਮ ਵੈਨਿਟੀ ਤੇ 50% ਟੈਰਿਫ ਲੱਗੇਗਾ। ਇਸ ਤੋਂ ਇਲਾਵਾ ਅਪਹੋਲਸਟਰਡ ਫਰਨੀਚਰ ਤੇ 30% ਟੈਰਿਫ ਲੱਗੇਗਾ। ਭਾਰੀ ਟਰੱਕਾਂ ਤੇ ਹੋਰ ਘਰੇਲੂ ਉਤਪਾਦਾਂ ਤੇ ਵੀ ਉੱਚ ਟੈਰਿਫ ਲਗਾਏ ਜਾਣਗੇ। ਟਰੰਪ ਦਾ ਕਹਿਣਾ ਹੈ ਕਿ ਵਿਦੇਸ਼ੀ ਕੰਪਨੀਆਂ ਨੇ ਅਮਰੀਕੀ ਬਾਜ਼ਾਰ ਨੂੰ ਵਾਧੂ ਸਮਾਨ ਦੇ ਨਾਲ ਭਰ ਦਿੱਤਾ ਹੈ, ਜਿਸ ਦਾ ਸਿੱਧਾ ਪ੍ਰਭਾਵ ਜਿਹੜਾ ਸਥਾਨਕ ਨਿਰਮਾਣ ਉਦਯੋਗ ਹੈ ਉਸ ਤੇ ਪੈ ਰਿਹਾ ਹੈ। ਟੈਰਿਫ ਲਗਾਉਣਾ ਹੁਣ ਯਕੀਨੀ ਬਣਾਉਣ ਲਈ ਜ਼ਰੂਰੀ ਹੈ ਕਿ ਅਮਰੀਕਾ ਆਪਣੀ ਉਤਪਾਦਨ ਸਮਰੱਥਾ ਨੂੰ ਮੁੜ ਪ੍ਰਾਪਤ ਕਰ ਸਕੇ। ਉਹਨਾਂ ਇਹ ਵੀ ਦੱਸਿਆ ਕਿ ਦਵਾਈਆਂ ਤੇ ਲੱਗਣ ਵਾਲਾ ਟੈਕਸ ਉਹਨਾਂ ਕੰਪਨੀਆਂ ਤੇ ਲਾਗੂ ਨਹੀਂ ਹੋਏਗਾ ਜੋ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਉਤਪਾਦਨ ਪਲਾਂਟ ਸਥਾਪਿਤ ਕਰ ਰਹੀਆਂ ਨੇ।